ਉਹਨਾਂ ਦੇ ਨਾਲ ਪ੍ਰਧਾਨ ਜੀ ਜਿਹੜੇ ਗੁਰੂ ਘਰ ਦੇ ਪਿੰਡ ਚਹੇੜੂ ਦੇ ਆ ਔਰ ਉਹਨਾਂ ਦੇ ਨਾਲ ਚਰਨਜੀਤ ਜੀ, ਸਾਰੀਆਂ ਮੇਰੀਆਂ ਭੈਣਾਂ ਅੱਜ ਐਸਡੀਐਮ ਸਾਹਿਬ ਕੋਲ ਅੱਜ ਇਕੱਠੇ ਹੋਏ ਆ, ਜਿਸ ਦਾ ਇੱਕ ਮੈਟਰ ਹੈ ਕਿ ਜਿਹੜਾ ਗੁਰੂ ਘਰ ਦੇ ਕੋਲ ਸਰਕਾਰ ਵੱਲੋਂ ਜਿਹੜਾ ਕੂੜਾ ਕਰਕਟ ਨੂੰ ਖਾਦ ਬਣਾ ਕੇ ਇੱਕ ਡੰਪ ਲਾਇਆ ਜਾ ਰਿਹਾ, ਉਹ ਬਿਲਕੁਲ ਜਿਹੜਾ ਨਿੰਦਾਯੋਗ ਆ, ਕਿਉਂਕਿ ਉਹਦੀ ਜਿੰਨੀ ਵੀ ਸਵਾਹ, ਉਹਦੀ ਬਦਬੂ ਜਿਹੜੀ ਗੁਰੂ ਘਰ ਤੱਕ ਜਾ ਰਹੀ ਆ ਔਰ ਆਲੇ ਦੁਆਲੇ ਜਿੰਨੇ ਵੀ ਜਿਹੜੇ ਅ, ਆਪਣੀ ਰਿਹਾਇਸ਼ੀ ਅ, ਇਹਨਾਂ ਦੇ ਘਰ ਆ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਐਸਡੀਐਮ ਸਾਹਿਬ ਦੇ ਰਾਹੀਂ ਕਿ ਜਿਹੜਾ ਔ- ਜਿਹੜਾ ਡੰਪ ਤੁਸੀਂ ਲਾਉਣਾ, ਸ਼ਮਸ਼ਾਨ ਆਪਣੇ ਜਿਹੜਾ ਸ਼ਾਮਲਾਟ ਦੀਆਂ ਜ਼ਮੀਨਾਂ ਬੜੀਆਂ ਪਿੰਡ 'ਚ ਪਈਆਂ, ਉਹਨੂੰ ਉਸ ਦੀ ਜਗ੍ਹਾ ਚੁਣ ਕੇ ਲਾਇਆ ਜਾਵੇ ਤਾਂ ਜੋ ਗੁਰੂ ਘਰ ਦੇ ਕੋਲ ਜਿਹੜੀ ਬੇਅਦਬੀ ਇਹ ਅ, ਨਾ ਹੋ ਸਕੇ। ਔਰ ਮੈਂ ਇਹ ਐਸਡੀਐਮ ਸਾਹਿਬ ਨੂੰ ਔਰ ਪ੍ਰਸ਼ਾਸਨ ਨੂੰ ਔਰ ਜਿਹੜਾ ਇੱਕ ਵੀਡੀਓ ਦਾ ਜਿਹੜਾ ਖਾਸ ਕਰ ਮੇਰੀਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਕੋਈ ਸੰਜੀਵ ਕੁਮਾਰ ਆ ਜਿਹੜਾ ਉਹ ਮੇਰੀਆਂ ਭੈਣਾਂ ਦੇ ਨਾਲ ਗਲਤ ਸ਼ਬਦਾਵਲੀ ਵੀ ਵਰਤ ਕੇ ਆਇਆ, ਔਰ ਉਹਨੂੰ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਜੇ ਤੂੰ ਇਹੋ ਜਿਹੀਆਂ ਭੈਣਾਂ ਨੇ ਤੈਨੂੰ ਫੜ ਕੇ ਉੱਥੇ ਢਾਹ ਲਿਆ, ਤੇਰੇ ਕੱਪੜੇ ਪਾੜ ਦਿੱਤੇ, ਤਾਂ ਕਿਸੇ ਨੇ ਸੁਣਵਾਈ ਨਹੀਂ ਕਰਨੀ ਔਰ ਗੁਰੂ ਘਰ ਦੀ ਅਸੀਂ ਬੇਅਦਬੀ ਬਿਲਕੁਲ ਬਰਦਾਸ਼ਤ ਨਹੀਂ ਕਰਨੀ। ਮੈਂ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਬੀਡੀਓ ਨੂੰ ਔਰ ਐਸਪੀ ਸਾਹਿਬ ਨੂੰ ਇਹ ਇਹ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਔਰ ਜਿਹੜਾ ਕੂ- ਡੰਪ ਬਣਾਇਆ ਜਾ ਰਿਹਾ, ਇਹਨੂੰ ਸ਼ਾਮਲਾਟ ਦੀ ਜ਼ਮੀਨ ਤੇ ਕਿਸੇ ਹੋਰ ਜਗ੍ਹਾ ਬਣਾਇਆ ਜਾਵੇ ਜਾਂ ਪਿੰਡ ਦੀ ਰਿਹਾਇਸ਼ ਤੋਂ ਅਲੱਗ ਬਣਾਇਆ ਜਾਵੇ, ਤਾਂ ਜੋ ਇਸ ਦੀ ਬਦਬੂ, ਇਸ ਦਾ ਕੂੜਾ, ਇਹਦਾ ਕਰਕਟ, ਕਿਉਂਕਿ ਸ਼ਹਿਰ ਫਗਵਾੜੇ ਦੇ ਵਿੱਚ ਬਹੁਤ ਜਗ੍ਹਾ ਇਹੋ ਜਿਹੀਆਂ ਡੰਪ ਲਾ ਕੇ ਕੱਲੇ ਕੱਲੇ ਜਗ੍ਹਾ ਤੇ ਅ, ਕਿਸੇ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ, ਕਿਸੇ ਤਰ੍ਹਾਂ ਕੁਝ ਹੋ ਰਿਹਾ। ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਨੂੰ ਜਲਦ ਤੋਂ ਜਲਦ ਮਸਲੇ ਨੂੰ ਹੱਲ ਕਰਕੇ ਇਹਦੇ ਜਿਹੜੀ ਵੀ ਪਿੰਡ ਵਾਸੀਆਂ ਦੀ ਜਿਹੜੀ ਪ੍ਰੋਬਲਮ ਨੂੰ ਸੋਲਵ ਕੀਤਾ ਜਾਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।